ਕਲਾਨੋ ਰੋਡ ਦੇ ਐਮਾਜ਼ਨ ਕੰਪਨੀ ਦਾ ਇੱਕ ਵਰਕਰ ਆਪਣੀ ਕਲੈਕਸ਼ਨ ਲੈ ਕੇ ਆ ਰਿਹਾ ਸੀ 385000 ਰੁਪਏ ਦੇ ਨੀੜੇ ਛੜੇ ਜਿਹੜਾ ਉਹ ਜਦੋਂ ਉੱਥੇ ਕਲਾਨੋ ਰੋਡ ਤੇ ਪਹੁੰਚਿਆ ਤਾਂ ਉਹਦੇ ਪਿੱਛੋਂ ਦੋ ਕਾਰ ਵਾਲੇ ਬੰਦੇ ਔਰ ਦੋ ਮੋਟਰਸਾਈਕਲ ਦੇ ਉਹਨਾਂ ਨੇ ਆ ਕੇ ਉਹਨੂੰ ਰੋਕਿਆ ਉਹਨਾਂ ਕੁੱਟਮਾਰ ਕਰਕੇ ਉਹਦੇ ਕੋਲੋਂ ਜਿਹੜੇ ਉਹਦੇ ਪੈਸੇ ਆ ਉਹ ਖੋਹ ਕੇ ਲੈ ਗਏ ਤੇ ਸਾਡੇ ਡੀਐਸਪੀ ਗੁਰਦਾਸਪੁਰ ਔਰ ਐਸਐਟਓ ਸਰ ਗੁਰਦਾਸਪੁਰ ਇਹਨਾਂ ਨੇ ਕਾਫੀ ਮਿਹਨਤ ਨਾਲ ਵਰਕ ਕਰਕੇ ਉਹਨਾਂ ਵਿੱਚੋਂ ਤਿੰਨ ਬੰਦੇ ਜਿਹੜੇ ਅਰੈਸਟ ਕਰ ਰਹੇ ਆ ਤਾਂ ਉਹਨਾਂ ਵਿੱਚੋਂ ਮਕਲੋ ਕਰੀਬ 2 ਲੱਖ ਤੇ 85600 ਰੁਪਏ ਦੇ ਬ੍ਰਾਂਡ ਕਿਤੇ ਜਾ ਚੁੱਕੇ ਆ ਤੇ ਬਾਕੀ ਇੱਕ ਬੰਦਾ ਜਿਹੜਾ ਉਹ ਹੋਰ ਜਿਹੜਾ ਨਾਮਜਦ ਹੈਗਾ ਵਿੱਚ ਤੇ ਉਹ ਅਰੈਸਟ ਕਰਨ ਬਾਕੀ ਆ ਉਹ ਜਲਦੀ ਇਹਨਾਂ ਇਨਵੈਸਟਿਗੇਟਰ ਦੀ ਵੇਂਚ ਕਰ ਲੈਣਾ ਉਹਦੇ ਪਿੱਛੇ ਲੱਗਦੀ ਸਦੋਂ ਦੋਵੇਂ ਦੋਸਤ ਹੀ ਆਪਰੇ ਸੀ ਨਹੀਂ ਦੋਸਤ ਨਹੀਂ ਸੀ ਜੀ ਪਰਾਣੀ ਰੰਜਿਸ਼ ਹੋ ਗਈ ਨਹੀਂ ਪਰਾਣੀ ਰੰਜਿਸ਼ ਵੀ ਕੋ ਸਾਹਮਣੇ ਨਹੀਂ ਆਈ ਇਹ ਕਹਿੰਦੇ ਕੇ ਇਸ ਹੈਗਾ ਇਹਨਾਂ ਤੇ ਕੋਈ ਪਹਿਲਾਂ ਕੋਈ ਕੇਸ ਨਹੀਂ ਆਉਣਾ ਸੀ ਸਰ ਇਹਨਾਂ ਨੂੰ ਪਤਾ ਕਿੱਦਾਂ ਲੱਗਾ ਜੀ ਕਿ ਕੋਈ ਇਹਨਾਂ ਕੋਈ ਇਹਨਾਂ ਨੂੰ ਇਹ ਪਤਾ ਸੀਗਾ ਕਿ Amazon ਦਾ ਵਰਕਰ ਆਇਆ ਹੈ ਔਰ ਇਹਦੇ ਕੋ ਪੈਸੇ ਹੁੰਦੇ ਤੇ ਵੀ ਸ਼ਾਮ ਦਾ ਟਾਈਮ ਹੈ ਤੇ ਇਹਦੇ ਕੋ ਜਦੋਂ ਇਹਦੇ ਪਿੱਛੇ ਇਹਨੂੰ ਕਰਾਂ ਦੋਕਰੇ ਤੁਸੀਂ ਕੋ ਪੈਸੇ ਹੋਣਗੇ ਮੈਂ ਕਰੀਕ ਨਾ ਇਹ ਨਾਲੇ ਕੰਮ ਕਰਦਾ ਜੀ ਨਾਲ ਲਾਈ ਨਹੀਂ ਉਹ ਦੰਦਾ ਕੋਈ ਹੈ ਬੀ ਇਨਵੈਸਟੀਗੇਟਿੰਗ ਨਹੀਂ ਸਾਡੇ ਸਾਹਮਣੇ ਆਇਆ